ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ, ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ। ਇੱਕ ਤੋਕੜ ਗੱਭਣ ਚੈੱਕ ਪਾਸ ਆ ਤੇ ਇੱਕ ਸੂਇਆ ਸਵਾਇਆ ਨਾਗਾ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ। ਨਾਮ ਵੀਰੇ ਸੰਦੀਪ ਸਿੰਘ ਆ, ਸ਼ਹਿਰ ਧਰਮਕੋਟ ਆ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਚੁਰਾਸੀ ਤਿੰਨ ਚੁਹੱਤਰ ਅਠਾਹਠ ਇੱਕ ਬਵੰਜਾ।
ਠੀਕ ਹੈ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਹਾਂ ਜੀ। ਸੂਆ ਕਿੰਨਵਾਂ ਸੂਈ ਵੀ ਹੈ ਜੀ?
ਸੂਆ ਵੀਰੇ ਦੂਜੇ ਸੂਏ, ਤੀਜੇ ਸੂਣਾ ਇਹਨੇ ਗਾਂ।
ਤੀਜੇ ਸੂਣਾ, ਠੀਕ ਹੈ।
ਹਾਂਜੀ, ਤੀਜੇ ਹਫ਼ਤੇ ਹੀ ਸੱਤਾਂ ਮਹੀਨੇ ਦੀ ਗੱਭਣ ਆਈ।
ਕਿੰਨੇ ਸਮੇਂ ਦੀ ਚੈੱਕ ਪਾਸ ਹੈ ਜੀ? ਜੇ ਕੋਈ ਵੀਰ ਡਾਕਟਰ ਲਿਆਇਆ ਹੋਣਾ ਚਲੋ
ਹਾਂਜੀ ਹਾਂਜੀ, ਸਾਡੀ ਚੈੱਕ ਕਰਾਈ ਹੋਈ ਆ, ਸਾਡੇ ਕੋਲ ਵੀਡੀਓ ਵੀ ਹੁਣੇ ਡਾਕਟਰ ਚੈੱਕ ਕਰਕੇ ਗਿਆ ਤੇ ਅਗਲਾ ਆਪਦੀ ਕਰਾ ਕੇ ਲੈ ਜੇ।
ਠੀਕ ਹੈ, ਆਪਦੀ ਕਰਾ ਕੇ ਲੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰੇ ਥੱਲੇ ਹੈਗਾ ਨੌ ਕਿਲੋ, ਆਪਾਂ ਅੱਠ ਨਾਲ ਦੇਵਾਂਗੇ ਦੋ ਟਾਈਮ ਚ ਹੋ ਕੇ।
ਜੋ ਜੋਕ ਕੇ ਦੇ ਦਾਂਗੇ।
ਹਾਂਜੀ ਹਾਂਜੀ ਹਾਂਜੀ, ਜੋ
ਕੋਈ ਵੀਰ ਦੋ ਟਾਈਮ ਚਾਰ ਟਾਈਮ ਚਵਾਈ ਕਰਨੀ ਚਾਹੁੰਦਾ।
ਹਾਂ ਚਵਾਈ ਕਰ ਸਕਦਾ ਵਧੀਆ।
ਥਣਾਂ ਦੀ ਡਨ ਹੈ ਜੀ।
ਥਾਣਾ ਹੀ ਡਾਨਾ ਬਤਾਰੇ ਮਾਰ ਦਿੰਦੇ ਆਪਾਂ।
ਠੀਕ ਹੈ ਜੀ, ਧਾਰਾ ਮਾਰ ਦਿਓ। ਬਾਕੀ ਵੀਰੇ ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ, ਤਸੱਲੀ ਪਰਖ ਤੁਸੀਂ ਕਰਨੀ ਹੁੰਦੀ ਹੈ ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ ਆ ਜੀ। ਬਾਕੀ ਜਿਹੜੀ ਸੱਤਾਂ ਮਹੀਨਿਆਂ ਦੀ ਗੱਭਣ ਆ ਤੇ ਦੁੱਧ ਹੈਗਾ ਹੈ ਅੱਠ ਕਿੱਲੋ ਆ, ਸੱਤ ਕਿੱਲੋ ਮੰਨ ਕੇ ਦੇਣਾ ਜੀ।
ਨਹੀਂ ਨਹੀਂ, ਅੱਠ ਕਿਲੋ ਹੀ।
ਅੱਠ ਨੌ ਕਿੱਲੋ ਦੁੱਧ ਆ, ਅੱਠ ਕਿੱਲੋ ਮੰਨ ਕੇ ਦੇਣਾ। ਚਵਾਈ ਦੀ ਇੱਕ ਨੰਬਰ, ਮਗਰਲਿਆਂ 'ਚ ਵੀ ਮਾਰਦੀ ਵੀਰੇ ਤੇ ਬਾਕੀ ਠੰਡੀ ਸੀਲ ਆ ਜੀ। ਓਕੇ ਵੀਰੇ, ਡਨ ਆ ਜੀ।
ਇਹ ਵੀਰੇ ਤਾਂ ਆਪਾਂ ਧਾਰਾਂ ਮਾਰ ਦਿੰਦੇ ਕਿ ਅਗਲੇ ਦੂਰੋਂ ਆਉਣਾ ਹੁੰਦਾ, ਅਗਲਾ ਥਣ ਵੇਖ ਲੈਂਦਾ, ਚਵਾਈ ਵੇਖ ਲੈਂਦਾ।
ਦੂਰੋਂ ਆਉਣਾ, ਸਹੀ ਗੱਲ ਹੈ ਜੀ।
ਹਾਂਜੀ,
ਇਹ ਪਾਣੀ ਮਾਰ ਦਿਓ ਤੇ ਇਹਨੂੰ ਤੋੜ ਕੇ ਦਿਖਾ ਦਿਓ ਜੀ।
ਇੱਕ ਮਿੰਟ ਵੀਰੇ,
ਬਾਕੀ ਕ੍ਰੋਸ ਅੰਗ 'ਚ ਪੈ ਜਾਂਦਾ ਜੀ ਦੁੱਧ, ਮੱਝਾਂ ਵਰਗਾ ਹੀ ਹੋਣਾ।
ਖੋਲ ਕੇ ਤੋੜ ਕੇ ਵਿਖਾ ਦੇ ਬਈ।
ਤੋੜ ਦਿਓ ਵੀਰੇ।
ਹਾਂ, ਤੋੜ ਦੇ, ਗੇੜਾ ਕਢਾ ਦੇ।
ਛੋਟੇ ਛੋਟੇ ਸਿੰਗ ਮਾਰਦੀ ਮੂਰਦੀ ਤਾਂ ਨਹੀਂ ਵੇ, ਠੰਡੀ ਆ ਪੂਰੇ।
ਨਹੀਂ ਨਹੀਂ ਵੀਰੇ, ਕੁਛ ਨਹੀਂ ਕਹਿੰਦੀ, ਮਾਰਨਾ ਨਹੀਂ, ਮਾਰਨਾ ਡੰਗਰ ਨਹੀਂ ਆਪਾਂ ਲੈਂਦੇ।
ਠੀਕ ਹੈ ਜੀ।
ਹਾਂ, ਸਾਊ ਆ।
ਸੂਆ ਦੂਜਾ ਸੂਈ ਵੀ ਆ, ਤੀਜੇ ਵਾਸਤੇ ਗੱਭਣ, ਸੱਤਾਂ ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ।
ਹਾਂਜੀ ਹਾਂਜੀ, ਤੀਜੇ ਵਾਸਤੇ ਗੱਭਣ, ਤੀਜੇ ਸੂਣਾ ਨੇ।
ਦੁੱਧ ਦੁੱਧ ਨੌ ਕਿੱਲੋ ਹੀ ਆ ਜੀ, ਅੱਠ ਮੰਨ ਕੇ ਆ ਜਾਓ।
ਕੱਦ ਵਜਨ ਬਹੁਤ ਆ ਵੀਰੇ।
ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦੇ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਦੇਖ ਸਕਦੇ ਹੋ ਤੁਸੀਂ। ਠੰਡੀ ਸੀਲ ਦਾ, ਬਾਕੀ ਵਜਨ ਵਜੂਦ ਵੀ ਚੰਗਾ ਜੀ। ਮੇਰੀ ਸਪੈਸ਼ਲ ਬੇਨਤੀ ਹੈ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਜ਼ਰੂਰ ਲੈ ਕੇ ਆਇਓ। ਡਿਮਾਂਡ ਵੀਰੇ ਕੀ ਰਹਿਣ ਵਾਲੀ ਹੈ ਜੀ?
ਡਿਮਾਂਡ ਵੀਰੇ ਜ਼ਿਆਦਾ ਨਹੀਂ ਇਹਦੀ, ਵੈੜ ਜਿੱਡੀ ਭਾਰੀ ਵਜਨ ਵਜਨ ਕੱਦ ਕਾਠ ਹਨਾ, ਆਪਾਂ ਇਹਦੀ ਡਿਮਾਂਡ ਇਹ ਬੱਤੀ ਹਜ਼ਾਰ ਦੀ ਵੈੜ ਦੇ ਦਾਂਗੇ, ਮਾਨ ਤਾਨ ਕਰਦੇ ਆਂ।
ਹੋ ਜੂ ਲੈਸ ਜੀ। ਠੀਕ ਹੈ ਜੀ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਵੈੜ ਦੇ ਦਾਂਗੇ, ਮਾੜਾ ਮੋਟਾ ਮਾਣ ਤਾਣ ਉਹਦੇ 'ਚ ਜ਼ਰੂਰ ਕਰ ਦਾਂਗੇ ਜੀ। ਦੋ ਨੰਬਰ ਵੀਰੇ ਸੂਆ ਕੇ।
ਹੁਣ ਵੀਰੇ ਗੱਲ ਆਉਣ, ਹੁਣ ਦੇਖ ਭਰਾ ਤੂੰ ਵੀ ਹੁਣ ਸੁਣ, ਜਿਹੜੀ ਸੱਤਾਂ ਮਹੀਨੇ ਦੀ ਗਾਂ ਗੱਭਣ ਇੰਨਾ ਦੁੱਧ ਦੇਈ ਜਾਂਦੀ ਆ, ਵੀ ਉਹ ਆਪਾਂ ਦੱਸਿਆ ਨਹੀਂ ਰਿਕਾਰਡ ਤੇ ਤਾਂ ਸੱਜਰ ਦਾ ਹੈਗਾ ਵੀਹ ਤੋਂ ਬਾਈ ਪਲੱਸ ਦਾ।
ਸਹੀ ਗੱਲ, ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਬਈ ਹੁਣ ਅੱਠ ਨੌ ਕਿੱਲੋ ਦੁੱਧ ਤੇ ਫਿਰ ਵੀਹ ਬਾਈ ਕਿੱਲੋ ਕੋਈ ਸੱਜਰ ਨੂੰ ਬਾਹਲਾ ਵੀ ਨਹੀਂ।
ਹਾਂ ਵੀਰੇ, ਜਿਹਨੇ ਜਿਹੜੀ ਆਪਾਂ ਡਿਟੇਲ ਅਗਲੇ ਨੂੰ ਉਹ ਦੱਸ ਦੇਈਦੀ ਆ ਨਾ।
ਠੀਕ ਹੈ ਜੀ।
ਹਾਂ,
ਦੋ ਨੰਬਰ ਵੀਰੇ ਐਚ ਐਫ, ਸੂਆ ਕਿੰਨਵਾਂ ਜੀ?
ਸੂਆ ਵੀਰੇ ਦੂਜਾ, ਸੂਈ ਨੂੰ ਵੀਰੇ ਇਹਨੂੰ ਹੋ ਗਏ ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ।
ਕਦੋਂ ਸੂਈ ਹੈ ਜੀ ਇਹ? ਠੀਕ ਹੈ ਜੀ। ਬੱਚਾ ਜੀ ਇਹਦਾ?
ਬੱਚਾ ਵੀਰੇ ਗਾਂ ਕੱਚੀ ਸੂਪੀ ਸੀ ਪਹਿਲਾਂ, ਮਹੀਨਾ ਘਾਟੇ ਨਾਲ ਸੂਈ ਆ।
ਘਾਟੇ 'ਚ ਸੂਈ ਵੀ ਆ, ਇੱਕ ਮਹੀਨਾ ਘਾਟੇ ਨਾਲ ਸੂਪੀ।
ਹਾਂ, ਮਹੀਨਾ ਘਾਟੇ ਨਾਲ ਸੂਈ ਆ ਤੇ ਇੱਕ ਮਹੀਨਾ ਘਾਟੇ ਨਾਲ ਸੂਈ ਆ, ਯਾਨੀ ਕਿ ਇਸ ਟਾਈਮ ਇਹਨੇ ਆਪਣੇ ਕੋਲੇ ਅੱਜ ਆਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹੁਣ ਯਾਨੀ ਕਿ ਇੰਨੇ ਕੁ ਦੁੱਧ ਤੇ ਹੈਗੀ ਆ ਅੱਠ ਕਿਲੋ ਆ, ਆਪਾਂ ਸੱਤ ਕਹਿ ਦਈਏ। ਥਣਾ ਹਾਂਜੀ, ਥਣਾ ਦੀ ਸਾਫ ਆ, ਡਨ ਆ ਪੂਰੀ।
ਸੱਤ ਜੋਕ ਕੇ ਦੇ ਦਾਂਗੇ। ਜਾਣੀ ਮਹੀਨਾ ਪਹਿਲਾਂ ਸੂਈ, ਸਤਾਰਾਂ ਦਿਨ ਤਾਂ ਹੋ ਗਏ ਉਹਦੇ 'ਚ ਜੀ, ਤੇ ਮਗਰ ਦਿਨ ਰਹਿ ਗਏ ਆ ਜੀ ਤੇਰਾਂ, ਤੇਰਾਂ ਦਿਨ ਰਹਿ ਗਏ, ਜਾਣੀ ਤੇਰਾਂ ਦਿਨਾਂ ਨੂੰ ਇਹਦੇ ਦਿਨ ਪੂਰੇ ਹੁੰਦੇ ਸੀ,
ਹਾਂ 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 ਤੇਰਾਂ ਰਹਿ ਗਏ ਜੀ। ਹਾਂਜੀ, ਉਹ ਦੱਸ ਦੇ ਕਹਿੰਦੇ ਦਿਨ ਪੂਰਾ ਹੋ ਗਿਆ ਨੇ ਦੁੱਧ ਹੋਰ ਵਧਣਾ ਵਾ।
ਹੋਰ ਵੱਧ ਜਾਣਾ ਜੀ।
ਤੇ ਬਾਕੀ ਆਪਾਂ ਦੱਸ ਦਈਏ, ਇਹਨੂੰ ਇੱਕ ਵਾਰੀ ਦਵਾਈ ਭਰਾਈ ਆ, ਹਜੇ ਦਵਾਈ ਨਹੀਂ ਕੋਈ ਭਰਾਈ। ਕੋਈ ਮੇਰਾ ਭਰਾ ਆਪਦਾ ਜਾ ਕੇ ਟ੍ਰੀਟਮੈਂਟ ਕਰਾਉਣਾ, ਜਿਵੇਂ ਕੋਈ ਦਵਾਈ ਦੂਈ ਭਰਾਉਣੀ ਭਰਾ ਲਵੇ, ਠੀਕ ਨਹੀਂ ਕਰ।
ਠੀਕ ਹੈ ਜੀ, ਇੱਕ ਵਾਰੀ ਭਰੀ ਵੀ ਆ, ਆਪ ਦੱਸਿਆ ਚੰਗਾ ਕਿਉਂਕਿ
ਹਾਂ ਹਾਂ, ਇੱਕ ਵਾਰੀ ਦਵਾਈ ਭਰੀ ਆ, ਆਪਾਂ ਗਲਤ ਜਾਣੀ ਕਿ ਉਹ ਜੋ ਗੰਦ ਜਿਹਾ ਸੱਟਦਾ ਹੁੰਦਾ ਉਹ ਸਿੱਟੀ ਜਾਂਦੀ ਉਹ ਇਹ।
ਉਹ ਸਿੱਟੀ ਜਾਂਦੀ ਹੈ ਜੀ।
ਹਾਂਜੀ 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 ਥਣਾ ਦੀ ਡਨ ਆ, ਧਾਰ ਮਾਰ ਕੇ ਫੜਾ ਵੀਰੇ,
ਤੇ ਥਣਾਂ ਦੀ ਡਨ ਹੈ ਜੀ। ਹਾਂਜੀ, ਧਾਰਾ ਮਾਰ ਕੇ ਦਿਖਾ ਦਿਓ ਜੀ। ਦੁੱਧ ਅੱਠ ਕਿਲੋ ਜਾਂ ਸੱਤ ਬਾਈ ਦੇ ਘਰੋਂ ਜੋਖ ਕੇ ਲੈ ਜਾਓ ਜੀ। ਬਾਕੀ ਚਵਾਈ ਦੇਖ ਸਕਦੇ ਹੋ, ਮੂਹਰਲੇ ਥਣਾਂ 'ਚ ਮਾਰਦੀ ਵੀਰੇ। ਓਕੇ ਵੀਰੇ, ਡਨ ਜੀ। ਤੋਰ ਕੇ ਦਿਖਾ ਦਿਓ।
ਤੋੜ ਦੇ ਬਈ।
ਬਾਕੀ ਕੱਦ ਕਾਠ ਇਹਦਾ ਵੀ ਠੀਕ ਹੈ ਜੀ।
ਚਾਰੂ ਬਹੁਤ ਆ ਵੀਰੇ ਦੋਨੇ ਗਾਈਆਂ। ਹਾਂ, ਚਾਰੂ ਬਹੁਤ।
ਪਹਿਲਾਂ ਹੀ ਦੱਸ ਦਿੰਨੇ ਆ ਜੀ, ਸੂਆ ਦੂਜਾ ਜੀ, ਦੂਜਾ ਸੂਆ ਸੂਈ ਹੋਈ ਬਾਈ ਕਹਿੰਦਾ ਪਹਿਲਾ ਸੂਈ ਬਈ ਇੱਕ ਮਹੀਨੇ ਘਾਟੇ 'ਚ ਸੂਈ, ਬੱਚਾ ਐਕਸਪਾਇਰੀ ਆ ਜੀ।
ਦੂਜਾ ਹੀ ਕੱਚੀ ਸੂਈ ਆ। ਹਾਂ,
ਸੂਈ ਨੂੰ ਸਮਾਂ ਅੱਜ ਹੋ ਗਿਆ ਸਤਾਰਾਂ ਦਿਨ, ਬਾਈ ਕੋਲ ਤਾਂ ਤਾਜ਼ੀ ਆਈ ਹੈ ਜੀ, ਤੇ ਤੇਰਾਂ ਦਿਨ ਜਾਨੀ ਹਜੇ ਡੇਟ ਮੁਤਾਬਕ ਪਏ ਆ ਜੀ ਤਰੀਕ ਪੂਰੇ ਹੋਣ 'ਚ।
ਤੋੜ ਕੋਈ ਨਾ। ਕੱਦ ਕਾਠ ਬਹੁਤ ਆ ਬਾਈ।
ਕੱਦ ਕਾਠ ਚੰਗਾ। ਅੱਜ ਦਾ ਜਿਹੜਾ ਦੁੱਧ ਆ ਜੀ ਉਹ ਹੈਗਾ ਜੀ ਅੱਠ ਕਿਲੋ ਆ, ਸੱਤ ਕਿਲੋ ਬਾਈ ਦੇ ਘਰੇ ਜੋਕ ਕੇ ਲੈ ਜਾਓ, ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ।
ਖਿੱਚ ਲਈ, ਖਿੱਚ ਲਿਆ, ਛੱਡ ਦੇ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ, ਵਜਨ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ। ਥੋੜਾ ਡਰਦਾ, ਲੈ ਚੱਲੀ ਵੀਰੇ, ਕੋਈ ਗੱਲ ਨਹੀਂ, ਲੈ ਚੱਲੀ ਜੀ।
ਇਹ ਕੈਮਰੇ ਡਰਦੀ ਵੀਰੇ।
ਚਾਰ ਹੀ ਥਾਣਾ, ਫੋਟ ਨਹੀਂ, ਸ਼ਾਂਖ ਨਹੀਂ ਜੀ। ਬਾਕੀ ਬਈ ਜਿੱਦੇ ਦਿਨ ਕਰਮ ਵਾਲੀ ਦੇ ਪੂਰੇ ਹੋ ਗਏ ਉਹਦੇ ਦੁੱਧ ਤਾਂ ਇਹਨੇ ਵੱਧ ਜਾਣਾ, ਹੁਣ ਤਾਂ ਸੇਵਾ ਦੇ ਸਿਰ ਤੇ ਆ। ਤੇ ਇੱਕ ਗੱਲ ਬਾਈ ਕਹਿੰਦਾ ਹੋਰ ਦੱਸ ਦਿੰਨੇ ਆ ਬਈ, ਮਾਲਕਾਂ ਨੇ ਕਿਹਾ ਸੀ ਕਿ ਇੱਕ ਵਾਰੀ ਆਪਾਂ ਦਵਾਈ ਭਰਾਈ ਸੀ, ਹੁਣ ਗਾਂਹ ਕੋਈ ਵੀ ਵੀਰ ਲੈ ਕੇ ਜਾਣਾ ਚਾਹੁੰਦਾ ਹੋਵੇ ਤੇ ਆਪਦਾ ਜੋ ਵੀ ਬਣਦਾ ਟਰੀਟਮੈਂਟ ਆਪਦਾ ਕਰਾ ਸਕਦਾ ਏ। ਮਾਲਕਾਂ ਨੇ ਇੱਕ ਵਾਰੀ ਭਰਾਤੀ ਸੀਗੀ, ਹੁਣ ਗੰਦ ਪੱਲ ਕਰੀ ਜਾਂਦੇ, ਦੱਸਣ ਦਾ ਫਰਜ਼ ਆ।
ਵੀਰੇ ਪਤਾ ਕੀ ਆ ਬਰਾੜ ਸਾਹਿਬ, ਆਪਣਾ ਦੱਸਣ ਦਾ ਫਰਜ਼ ਆ, ਠੀਕ ਆ, ਜੋ ਇਹਦੀ ਡਿਟੇਲ ਆ ਆਪਾਂ ਇਹਨੂੰ ਕਿਵੇਂ ਦੱਸ ਕੇ, ਆਪਾਂ ਨੂੰ ਪਤਾ ਵੀ ਪਹਿਲਾਂ ਸੂਈ ਤਾਂ ਆਪਾਂ ਪਹਿਲਾਂ ਸੂਈ ਕਹਿ ਕੇ ਦੇਣੀ ਆ, ਠੀਕ ਆ।
ਸਹੀ ਗੱਲ ਹੈ ਜੀ।
ਜਾ ਕੇ ਮਾੜਾ ਮੋਟਾ ਗੰਦ ਸਿੱਟੂਗੀ ਜੋ ਅਗਲਾ ਅਗਲਾ ਆਪਦੀ ਗੌਰ ਕਰ ਲੈਂਦਾ, ਗੌਰ ਕਰੂਗਾ ਤਾਂ ਅਗਲਾ ਦੁੱਧ ਵਧੂਗੀ, ਗਾਂ ਨੂੰ ਬੈੜ ਤਿਆਰ ਹੋਊਗੀ, ਠੀਕ ਆ।
ਠੀਕ ਹੈ ਜੀ, ਦੁੱਧ ਵਧੂਗਾ, ਸਹੀ ਗੱਲ ਹੈ ਜੀ,
ਆਪਾਂ ਦੱਸ ਕੇ ਨਾ ਦਈਏ, ਅਗਲਾ ਆਪਾਂ ਨੂੰ ਲਾਂਭਾ ਦੇ, ਆਪਾਂ ਦੱਸ ਕੇ ਦੇਣੀ ਮਹੀਨਾ ਪਹਿਲਾਂ ਸੂਈ ਆ।
ਸਹੀ ਗੱਲ। ਡਿਮਾਂਡ ਵੀਰੇ ਦੀ ਕੀ ਹੈ ਜੀ?
ਡਿਮਾਂਡ ਵੀਰੇ ਇਹਦੀ ਵੱਛੀ ਵਾਲੀ ਵੀ ਆਪਾਂ ਸੋਲਾਂ ਹਜ਼ਾਰ ਰੁਪਏ ਲੈਣਾ ਹੈਗਾ।
ਲੈਣਾ ਹੀ ਹੈ ਜੀ।
ਹਾਂਜੀ, ਮੁੱਲ ਵੀਹ ਕਰਾ ਲਓ, ਬਾਈ ਕਰਾ ਲਓ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਤੇ ਮੇਰਾ ਭਰਾ ਚਲੋ ਆਪਣੀ ਇੰਨੀ ਰਿਕੁਐਸਟ ਆ ਵੀ ਆਪਣਾ ਉਹ ਜਿਵੇਂ ਹੁਣ ਆਪਾਂ ਮੁੱਲ ਉਨੇ ਕੀ ਪਾਉਂਦੇ ਨੇ ਭਰਾ, ਤੈਨੂੰ ਪਤਾ ਵੀ ਆਪਣੇ ਨਾਲ ਉਹ ਸੌਦੇਬਾਜ਼ੀ ਵਾਲਾ ਨਾ ਕੰਮ ਕਰੇ ਹਨਾ ਅਗਲਾ। ਹੁਣ ਤੈਨੂੰ ਪਤਾ ਇਹ ਇਹਦਾ ਮੁੱਲ ਤਾਂ ਜਿਹਨੂੰ ਬਸ ਜਿਹਦੇ ਕੋਈ ਹੱਥ 'ਚ ਫੋਨ ਲੈਣਾ, ਸੇਵਾ ਨਾਲ ਆ ਬੱਚੀ ਸਮਝ ਕੇ ਸੇਵਾ ਕਰੂ, ਨਾਲ ਦੁੱਧ ਪੀਊ, ਨਾਲ ਵੈੜ ਤਿਆਰ ਹੋ ਜੂਗੀ।
ਠੀਕ ਹੈ ਜੀ, ਸਹੀ ਗੱਲ। ਸੇਵਾ ਬਈ ਸੋਲਾਂ ਹਜ਼ਾਰ ਦੀ ਕੋਈ ਬੱਚੀ ਨਹੀਂ ਦਿੰਦਾ, ਇਹ ਤਾਂ ਚਲੋ ਅੱਠ ਕਿਲੋ ਦੁੱਧ ਹੈਗਾ ਜੀ।
ਹਾਂਜੀ ਹਾਂਜੀ ਤੇ ਨਾਲੇ ਵੀਰੇ ਇੱਕ ਆਪਣੀ ਜ਼ਰੂਰ ਰਿਕੁਐਸਟ ਆ ਵੀ ਮੇਰਾ ਭਰਾ ਜਿਹਨੇ ਸਾਈ ਪਾਤੀ ਗਾਂ ਉਹਦੀ ਆ, ਠੀਕ ਨੀ ਵੀਰੇ ਗੱਲ?
ਠੀਕ ਹੈ ਜੀ, ਹਾਂਜੀ,
ਵੀਰੇ ਅਗਲਾ ਆ ਕੇ ਨਾ ਇਤਰਾਜ਼ ਕਰਦਾ, ਬਿਨਾਂ ਕਹੇ ਬੰਦੇ ਆ ਜਾਂਦੇ ਆ, ਆ ਕੇ ਮੁੜ ਕੇ ਕਹਿੰਦੇ ਬਾਈ ਤੂੰ ਗਾਂ ਵੇਚਤੀ। ਵੀਰੇ ਹੁਣ ਜਿਹਨੇ ਸਾਈ ਪਾਤੀ ਗਾਂ ਉਹਦੀ ਆ, ਸਾਈ ਪਾਉਣ ਤੋਂ ਬਾਅਦ ਚਾਰ ਚਾਰ ਹਜ਼ਾਰ ਨਫਾ ਦੇਈ ਜਾਂਦੇ ਉਸੇ ਬੰਦੇ ਨੂੰ ਸਾਡੇ ਘਰੇ ਯਾਰ।
ਠੀਕ ਹੈ। ਗਾਂ ਉਹਦੀ ਹੈ ਜੀ।
ਤੇ ਮੈਂ ਉਹੀ ਕਹਿੰਦਾ ਵੀ ਤੁਸੀਂ ਸਾਈ ਪਾ ਦਿਆ ਕਰੋ, ਆਪਾਂ ਕਿਹੜਾ ਭਰਾ ਕੋਈ ਠੱਗੀ ਠੋਰਾ ਵਾ, ਸਾਰਾ ਕੁਛ ਐਡਰੈਸ ਦਿੱਤਾ ਵਾ ਵੀ ਅਸੀਂ ਦੋ ਹਜ਼ਾਰ ਰੁਪਏ ਰੱਖਣ ਤਾਂ ਨਹੀਂ ਲੱਗੇ ਜਾਂ ਅਸੀਂ ਬੇਈਮਾਨਾ ਕਰਨ ਲੱਗੇ ਆ।
ਠੀਕ ਹੈ, ਹਾਂਜੀ, ਸਹੀ ਗੱਲ ਹੈ ਜੀ।
ਠੀਕ ਹੈ ਨਾ? ਉਹਦੇ ਵਿੱਚ ਇਹ ਹੁੰਦਾ ਵਾ ਵੀ ਵੀਰੇ ਸਾਈ ਜਿਹਦੀ ਜਿਹੜਾ ਪਾਊਗਾ ਗਾਂ ਉਹਦੀ ਆ, ਉਹ ਸਾਈ ਜਿਹੜਾ ਪਾ ਦੂਗਾ, ਜਦੋਂ ਉਹਦੀ ਗਾਂ ਹੋਊਗੀ, ਭਾਵੇਂ ਉਹ ਸਾਡੇ ਕੋਲੋਂ ਲੱਖ ਦੀ ਵੇਚੇ ਬਾਅਦ ਚ, ਠੀਕ ਨੀ ਭਰਾ, ਉਹਦੀ ਆ ਜਿਹਦੀ ਸਾਈ ਆ।
ਹਾਂਜੀ। ਠੀਕ ਹੈ ਜੀ। ਸਹੀ ਗੱਲ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।
ਠੀਕ, ਹਾਂਜੀ, ਧੰਨਵਾਦ।